ਜੇ ਅਸੀਂ ਗੁਰਬਾਣੀ ਦੇ ਅਰਥ ਸਮਝਦੇ ਹਾਂ, ਗੁਰਬਾਣੀ ਦੇ ਅਰਥ ਗੁਰਮਤਿ 'ਚ ਹੋਰ ਹੈ, ਸਾਡੇ ਹੋਰ ਹੈ। ਜਿਵੇਂ ਅਸੀਂ ਅੰਨ੍ਹਾ ਕਹਿੰਦੇ ਹਾਂ, ਅਸੀਂ ਕਿਸੇ ਹੋਰ ਨੂੰ ਕਹਿੰਦੇ ਹਾਂ। ਜਦੋਂ ਗੁਰਬਾਣੀ ਨੂੰ ਪੁੱਛਾਂਗੇ ਅੰਨ੍ਹਾ ਕੌਣ ਹੁੰਦਾ, ਉੱਥੇ ਸਾਨੂੰ ਗੁਰੂ ਸਾਹਿਬ ਕਹਿੰਦੇ ਵੀ ਅੰਨ੍ਹਾ ਉਹ ਨਹੀਂ ਜਿਹਦੇ ਅੱਖਾਂ ਨਹੀਂ, ਉਹਨੂੰ ਅੰਨ੍ਹਾ ਨਹੀਂ ਕਹਿੰਦੇ। ਅੰਨ੍ਹਾ ਉਹ ਹੈ ਜਿਹਦੇ ਕੋਲ ਵਿਵੇਕ ਬੁੱਧੀ ਨਹੀਂ ਹੈ, ਗਿਆਨ ਨਹੀਂ, ਅਕਲ ਹੀ ਹੈ, ਅਕਲ ਨਹੀਂ ਹੈ, ਉਹਨੂੰ ਅੰਨ੍ਹਾ ਕਹਿੰਦੇ। ਅਸੀਂ ਅੰਨ੍ਹਾ ਜਿਵੇਂ ਗੁਰਬਾਣੀ 'ਚ ਦੱਸਿਆ, ਖੋਟੇ ਕੋ ਖਰਾ ਕਹੈ, ਖਰੇ ਸਾਰ ਨਾ ਜਾਣੈ, ਅੰਧੇ ਕਾ ਨਾਉ ਪਾਰਖੂ, ਕਲੀ ਕਾਲ ਬਿਡਾਣੈ। ਆਵਤ ਕੋ ਜਾਤਾ ਕਹੈ, ਜਾਤੇ ਕੋ ਆਇਆ, ਪਰ ਕੀ ਕੋ ਆਪਣੀ ਕਹੈ, ਆਪਣੋ ਨਹੀਂ ਪਾਇਆ। ਦੇਖੋ, ਤਾਂ ਸਾਰਾ ਕੰਮ ਹੀ ਆਪਣਾ ਸੰਸਾਰ, ਜਦੋਂ ਆਪਾਂ ਸੰਸਾਰ ਦੇ ਅਨੁਸਾਰ ਚੱਲਦੇ ਹਾਂ, ਅਸੀਂ ਆਪਣੀ ਬੁੱਧੀ ਅਨੁਸਾਰ ਚੱਲਦੇ ਹਾਂ, ਸਾਡੀ ਬੁੱਧੀ ਪੁੱਠੀ ਹੈ। ਸਾਡੀ ਆਪਣੀ ਮੱਤ ਹੈ ਜਿਹੜੀ ਦੁਰਮੱਤ ਹੈ, ਭੈੜੀ ਮੱਤ ਹੈ, ਇਹਨੇ ਪੁੱਠਾ ਰਿਜ਼ਲਟ ਦੇਣਾ, ਇੱਕ ਕੰਮ 'ਚ ਨਹੀਂ, ਸਾਰੇ ਕੰਮਾਂ 'ਚ। ਤੇ ਜਦੋਂ ਅਸੀਂ ਗੁਰਬਾਣੀ ਨੂੰ ਗੁਰਮਤਿ ਅਨੁਸਾਰ ਸਮਝਾਂਗੇ, ਗੁਰੂ ਦੀ ਮੱਤ ਅਨੁਸਾਰ ਬਾਣੀ ਦੇ ਅਰਥ ਬਾਣੀ ਤੋਂ ਲਵਾਂਗੇ, ਫੇਰ ਸਾਨੂੰ ਕਲੀਅਰ ਹੋਣਾ ਵੀ ਇਹ ਕੀ ਆ। ਹੁਣ ਜਿਵੇਂ ਅੰਨ੍ਹਾ ਹੀ ਆ, ਅਸੀਂ ਜਿਹਦੇ ਅੱਖਾਂ ਨਹੀਂ ਉਹਨੂੰ ਅੰਨ੍ਹਾ ਕਹਿੰਦੇ ਆ, ਤੇ ਗੁਰੂ ਸਾਹਿਬ ਕਿਹਨੂੰ ਅੰਧਾ ਕਹਿੰਦੇ ਆ? ਅੰਧੇ ਨਾ ਆਖੀਐ ਜਿਨ ਮੁਖ ਲੋਇ ਨਾਹੀ, ਵੀ ਅੰਧੇ ਉਹ ਨਹੀਂ ਜਿਨ੍ਹਾਂ ਦੇ ਅੱਖਾਂ ਦੇ ਮੂੰਹ ਤੇ ਅੱਖਾਂ ਹੈ ਨਹੀਂ। ਅੰਧੇ ਸੇਈ ਨਾਨਕਾ ਜੇ ਖਸਮੋਂ ਘੁੱਥੇ ਜਾਏ। ਅੰਨ੍ਹੇ ਉਹ ਨੇ ਜਿਹੜੇ ਆਪਣੇ ਮਾਲਕ ਤੋਂ, ਖਸਮ ਤੋਂ ਘੁੱਥੇ ਨੇ, ਪੁੱਠੇ ਨੇ, ਦੂਰ ਨੇ, ਉਹਨਾਂ ਨੂੰ ਅੰਨ੍ਹੇ ਕਹਿੰਦੇ ਆ।